ਸਭ ਤੋਂ ਪਹਿਲਾਂ ਸੰਪਰਤ ਕਿਸਾਨ ਮੋਰਚੇ ਵੱਲੋਂ ਸਾਰੇ ਵੀਡੀਓ ਵਾਲੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਸਾਡੇ ਛੋਟੇ ਜਿਹੇ ਸਨੇਹ ਤੇ ਤੁਸੀਂ ਸਾਡੀ ਆਵਾਜ਼ ਪਹੁੰਚਾਉਣ ਲਈ ਪਹੁੰਚਦੇ ਆਂ ਦੋਸਤੋ ਅੱਜ ਦੀ ਜਿਹੜੀ ਮੀਟਿੰਗ ਆ ਉਹ ਐਮਰਜੈਂਸੀ ਦੇ ਵਿੱਚ ਰੱਖੀ ਗਈ ਜਿਹਦੇ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਬੜੀ ਬਰੀਕੀ ਨਾਲ ਤੇ ਖੁੱਲ੍ਹ ਕੇ ਚਰਚਾ ਕੀਤੀ ਗਈ ਆ ਇਸ ਮੀਟਿੰਗ ਦੀ ਪ੍ਰਧਾਨਗੀ ਅੱਜ ਸਰਦਾਰ ਗੂਟਾ ਸਿੰਘ ਗੁਰਜਗਿਲ ਸਰਦਾਰ ਹਰਵਿੰਦਰ ਸਿੰਘ ਲੱਖੋਵਾਲ ਜੀ ਤੇ ਮੈਂ ਮੁਕੇਸ਼ ਚੰਦਰ ਸ਼ਰਮਾ ਵੱਲੋਂ ਕੀਤੀ ਗਈ ਆ ਨਾਲ ਸਾਡੇ ਜਿੱਦਾਂ ਕਾਦੀਆਂ ਸਾਹਿਬ ਡਾਕਟਰ ਦਰਸ਼ਨਪਾਲ ਜੀ ਇਧਰ ਰਵਿੰਦਰ ਪਟਿਆਲਾ ਜੀ ਜੰਗਵੀਰ ਜੀ ਰੁਲਦੂ ਸਿੰਘ ਮਾਨਸਾ ਜੀ ਇਹ ਜਗਮੋਣ ਜੀ ਡਾਕਟਰ ਸਤਨਾਮ ਸਿੰਘ ਜਨਾਲਾ ਜੀ ਸਾਰੇ ਸੀਨੀਅਰ ਆਗੂ ਜਿਹੜੇ ਆ ਪਹੁੰਚੇ ਆ ਇਹਦੇ ਦੇ ਵਿੱਚ ਜੋ-ਜੋ ਫੈਸਲੇ ਲਗਾਏ ਮੈਂ ਬੇਨਤੀ ਕਰੂੰਗਾ ਸਰਦਾਰ ਬੂਟਾ ਸਿੰਘ ਬੁਰਜਕਿਲ ਜੀ ਨੂੰ ਉਹ ਜਿਹੜਾ ਬਰੀਕੀ ਨਾਲ ਤੁਹਾਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦੇਣ ਜੀ ਸਤਿਕਾਰਯੋਗ ਸਾਥੀਓ ਮੀਡੀਆ ਵਾਲਿਓ ਅਸੀਂ ਅੱਜ ਕਈ ਅਹਿਮ ਫੈਸਲੇ ਲਏ ਆ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਨੂੰ ਲੈਟਰ ਆਇਆ ਰਾਤ ਉਹਦੇ ਤੇ ਅਸੀਂ ਖੁੱਲਕੇ ਚਰਚਾ ਕੀਤੀ ਆ ਉਹ ਲੈਟਰ ਤੇ ਅਸੀਂ ਇਹ ਸਿੱਟੇ ਤੇ ਪਹੁੰਚੇ ਆ ਕਿ ਉਹ ਪੰਜਾਬ ਸਰਕਾਰ ਨਾਲ ਸੰਬੰਧਤ ਮੰਗਾਂ ਤੇ ਲੈਟਰ ਆਇਆ ਸਾਨੂੰ ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਛਾੜੇ ਨਾਲ ਤਾਂ ਕੋਈ ਇਹਨਾ ਮੰਗਾਂ ਦਾ ਜਿਕਰ ਹੀ ਨਹੀਂ ਹੈ ਪਰ ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਉਹਨੂੰ ਅਸੀਂ ਸਸਪੈਂਡ ਕਰਦੇ ਹਾਂ ਤੇ ਨਾਲ ਹੀ ਜਿਹੜੀ ਲੈਟਰ ਆਇਆ ਉਹੋ ਸ਼ੀ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜਗਰ ਕਰੋ ਮੀਟਿੰਗਾਂ ਬਾਲਾ ਤੁਸੀਂ ਜ਼ਬਰ ਤੇ ਉਤਰੇ ਹੋਇਓ ਦਮਨ ਤੇ ਉਤਰੇ ਹੋਇਓ ਰੈਡਾਂ ਕਰ ਰਹੇ ਹੋ ਬੰਦੇ ਜੇਲਾਂ ਦੇ ਵਿੱਚ ਨੇ ਸਮਾਨ ਮਤਲਬ ਚੋਰੀ ਹੋ ਚੁੱਕਿਆ ਇਹ ਸਾਰਾ ਜਿਹੜਾ ਮਾਹੌਲਾ ਨੂੰ ਸਾਜਗਰ ਕਰੋ ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ ਥਾਣਿਆਂ ਦੇ ਵਿੱਚੋਂ ਰਿਹਾ ਕਰੋ ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਜਦੀਆਂ ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰਦੇ ਸਰਕਾਰ ਤੋਂ ਤੇ ਸਰਕਾਰ ਨੂੰ ਵੀ ਸਾਡਾ ਸਦਾ ਕੇ ਸ਼ਾਂਤ ਹੋਏ ਮਾਹੌਲ ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ ਮੀਟਿੰਗ ਉਹ ਕਰਾਂਗੇ ਹੁਣ ਮਾਹੌਲ ਸ਼ਾਂਤ ਨਹੀਂ ਹੈ ਦੂਸਰਾ ਸੀ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਤਿੰਨ ਮੰਤਰੀ ਬੈਠੇ ਨੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਛੱਡ ਕੇ ਉਹਨਾਂ ਨੂੰ ਰੈਸਟ ਕਰਨਾ ਰਸਤੇ ਦੇ ਵਿੱਚ ਤੇ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ ਕਿਦੀ ਅਸੀਂ ਪੁਰਗੋ ਨਖੇਦੀ ਕਰਦੇ ਹਾਂ ਤੇ ਸਰਕਾਰ ਨੇ ਵਿਸ਼ਵਾਸ ਘਾਤ ਕੀਤਾ ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮਿੰਟਨ ਕਿ ਜਾਨਨੇ ਆ ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਸਰਕਾਰਾਂ ਨੇ ਜ਼ਬਰ ਕੀਤਾ ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ ਮੋਦੀ ਨੇ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ ਇਸ ਦੇ ਖਿਲਾਫ ਇਸ ਬਲਡੋਜਰ ਦੀ ਸਿਆਸਤ ਦੇ ਖਿਲਾਫ ਬਲਡੋਜਰ ਕਿਸਾਨਾਂ ਤੇ ਵੀ ਚਲਾਇਆ ਬਲਡੋਜਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ ਅਸੀਂ ਇਹਦੀ ਨਿਖੇਦੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡਰਜਰ ਚਲਾ ਦੇ ਕਿਸੇ ਦੇ ਘਰ ਘਾ ਦੇ ਜਾ ਕੇ ਮੈਂ ਤਲਬੰਡਰਜਰ ਚਲਾ ਦੇ ਪੰਜਾਬ ਪੁਲਸ ਕੋਲੇ ਕੋਈ ਅਧਿਕਾਰ ਨਹੀਂ ਹੈ ਜੇ ਅਧਿਕਾਰ ਹੈ ਕਿਸੇ ਦੇ ਘਰ ਤੋਂ ਤਾਂ ਅਦਾਲਤਾਂ ਦੇ ਕੋਲ ਆ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਲਾਣਿਆਂ ਦੇ ਘਰ ਘਾ ਦਿਓ ਅਸੀਂ ਨਸ਼ੇ ਵਾਲਿਆਂ ਦੇ ਪੱਖ ਦੇ ਵਿੱਚ ਨਹੀਂ ਹਾਂ ਅਸੀਂ ਕਹਿੰਦੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ ਵੱਡੇ ਉਹਨਾਂ ਨਾਲ ਜੁੜੇ ਹੋਏ ਨੇ ਸਿਆਸਤਦਾਨ ਉਹਨਾਂ ਨਾਲ ਜੁੜੇ ਹੋਏ ਨੇ ਪੁਲਸ ਦੀ ਵੱਡੀ ਅਫਸਰ ਸਾਹੀ ਜਿਨ੍ਹਾਂ ਤੋਂ ਕਿਤੇ ਉੱਥੇ ਚਿੱਟਾ ਫੜਿਆ ਗਿਆ ਕਿਤੇ ਉੱਥੇ ਹਰੇ ਨੂੰ ਫੜੀ ਗਈ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਮਤਲ ਜਿਹੜੇ ਮਜਬੂਰੀ ਬਸ ਚਿੱਟਾ ਖਾਂਦੇ ਨੇ ਨਸ਼ਾ ਖਾਂਦੇ ਨੇ ਜਾਮਣ ਮੋਟਾ ਵੇਚਦੇ ਨੇ ਉਹ ਵੱਡੇ ਮਗਰਮੱਛਾਂ ਨੂੰ ਉਹਨਾਂ ਦਾ ਜਿਹੜਾ ਗੱਠ ਜੋੜਾ ਉਹਨੂੰ ਤੋੜਨਾ ਚਾਹੀਦਾ ਇਹ ਬਲਡੋਤ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜਾਗਰ ਬਰੋਧੀ ਜਿਹੜਾ ਦਿਨ ਹੈ ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ 3 ਵਜੇ ਤੱਕ ਇੱਕੋ ਹੀ ਹੋਊਗਾ ਜਬਰ ਵਿਰੋਧੀ ਦਲਸ਼ ਦੇ ਵਿੱਚ ਜਬਰ ਵਿਰੋਧੀ ਜਿਹੜੇ ਮੰਗ ਪੱਤਰ ਆ ਜਿੱਥੇ ਜਿੱਥੇ ਜਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ ਜਦੋਂ ਇਹ ਮਾਹੌਲ ਸਾਜਗਰ ਹੋ ਜਾਊਗਾ ਉਹ ਕਿਸਾਨ ਸਾਰੇ ਬਾਹਰ ਆ ਜਾਣਗੇ ਸਮਾਨ ਬਾਬਸ ਹੋ ਜਾਊਗਾ ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਜ਼ੋਰ ਅਸੀਂ ਸ਼ੁਰੂ ਕਰਾਂਗੇ ਲਖਵਾਲ ਸਰ ਭਾ ਜਿਹੜਾ ਸਰਕਾਰ ਨੇ ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਇਸ ਤਰ੍ਹਾਂ ਦੇ ਬڑے ਸੰਘਰਸ਼ ਦੇਖੇ ਗਏ ਨੇ ਬڑے ਸੰਘਰਸ਼ ਹੋਏ ਆ ਹਥਿਆਰਬੰਦ ਸੰਘਰਸ਼ ਵੀ ਦੇਸ਼ ਦੇ ਵਿੱਚ ਹੋਏ ਨੇ ਉਹਦੇ ਵਿੱਚ ਸਰਕਾਰਾਂ ਮੀਟਿੰਗਾਂ ਦਿੰਦੀਆਂ ਹੁੰਦੀਆਂ ਨੇ ਤੇ ਮੀਟਿੰਗਾਂ ਦੇ ਸੇਫ ਲੰਘਾ ਦਿੱਤਾ ਜਾਂਦਾ ਤੇ ਸੇਫ ਉੱਥੇ ਹੋਏ ਉਹਨਾਂ ਨੂੰ ਛੱਡਿਆ ਜਾਂਦਾ ਪਰ ਇਹਨਾਂ ਨੇ ਆਪਣੇ ਘਰ ਬਲਾ ਕੇ ਮੀਟਿੰਗ ਸੱਦ ਕੇ ਮੀਟਿੰਗ ਦੇ ਵਿੱਚ ਇਹ ਵੀ ਪੁੱਛਿਆ ਗਿਆ ਸੀ ਪੀ ਉੱਥੇ ਫੋਰਸ ਕਿਉਂ ਇਕੱਠੀ ਹੋਈ ਆ ਉਹ ਕਹਿੰਦੇ ਉਹ ਤਾਂ ਵੈਸੇ ਨਸ਼ਿਆਂ ਕਰਕੇ ਇਕੱਠੀ ਹੋਈ ਆ ਉਹਦੇ ਲਈ ਇੱਕ ਜਬਰ ਕੀਤਾ ਸਾਡੀਆਂ ਬੀਬੀਆਂ ਭੈਣਾਂ ਮਤਾਵਾਂ ਬਜ਼ੁਰਗਾਂ ਨੂੰ ਰਾਤ ਨੂੰ ਇਹਨਾਂ ਨੇ ਜਲੀਲ ਕੀਤਾ ਕੀ ਲੀਡਰ ਕਿਤੇ ਬਾਹਰ ਨੂੰ ਭੱਜ ਚਲੇ ਸੀ ਲੀਡਰ ਫਿਰ ਫੜੇ ਨਹੀਂ ਸੀ ਜਾ ਸਕਦੇ ਅਸੀਂ ਵੀ ਅੱਜ ਇੱਥੇ ਬੈਠੇ ਆਂ ਜਦ ਮਰਜ਼ੀ ਬੁਲਾ ਲੈਣ ਅਸੀਂ ਆਪੇ ਆ ਜਾਾਂਗੇ ਗ੍ਰਿਫਤਾਰੀਆਂ ਦੇਣ ਇਸ ਜਿਹੇ ਗ੍ਰਿਫਤਾਰੀਆਂ ਇਹਨਾਂ ਨੂੰ ਇਸ ਤਰ੍ਹਾਂ ਦੇ ਟੰਗ ਤਕਰੀ ਤਰੀਕੇ ਨਹੀਂ ਸੀ ਅਪਣਾਉਣੇ ਚਾਹੀਦੇ ਉਦੋਂ ਹੀ ਐਸਕੇਐਮ ਪੂਰਨ ਤੌਰ ਤੇ ਜੇ ਦੀ ਅੱਜ ਨਖੇਦੀ ਕਰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 24 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੋ ਜ਼ਬਰ ਵਿਰੋਧੀ ਨੇ ਉਹਨਾਂ ਦੀਆਂ ਮੀਟਿੰਗਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰਾਂਗੇ ਤੇ ਉਹਦੀ 28 ਤਰੀਕ ਨੂੰ ਜਿਹੜੀ ਤਿਆਰੀ ਆ ਜਿਹੜੇ ਅਸੀਂ ਜ਼ਬਰ ਵਿਰੋਧੀ ਐਕਸ਼ਨ ਕਰਨੇ ਨੇ ਜਿਹੜੇ 11 ਤੋਂ 3 ਵਜੇ ਤੱਕ ਧਰਨੇ ਦੇਣੇ ਆ ਡੀਸੀਆਂ ਦੇ ਉਹਦੀ ਅਸੀਂ ਰੂਪਰੇਖਾ ਤਿਆਰ ਕਰਾਂਗੇ ਦੂਸਰਾ ਅਸੀਂ 6 ਮੈਂਬਰੀ ਕਮੇਟੀ ਜਿਹੜੀ ਸਾਡੀ ਏਕਤਾ ਕਮੇਟੀ ਆ ਉਹਨੂੰ ਵੀ ਅਧਿਕਾਰ ਦੇ ਦਿੱਤਾ ਸਾਨੂੰ ਸਨੇਹੇ ਉਧਰੋਂ ਵੀ ਆਏ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਕਹਾਂਗੇ ਜਿਹੜੇ ਜ਼ਬਰ ਵਿਰੋਧੀ ਸਾਡੇ ਇਹ ਫੈਸਲੇ ਨੇ 28 ਤਰੀਕ ਦੇ 24 ਤਰੀਕ ਦੀਆਂ ਮੀਟਿੰਗਾਂ ਉਹਨਾਂ 'ਚੋਂ ਸਾਰੀਆਂ ਜਥੇਬੰਦੀਆਂ ਵੀ ਹਾਜ਼ਰ ਹੋਣ ਤਾਂ ਕਿ ਰਲ ਕੇ ਇੱਕ ਵੱਡੀ ਲੜਾਈ ਵੱਲ ਨੂੰ ਵਧਿਆ ਜਾ ਸਕੇ ਇਹ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲਈ ਹੋਈ ਆ ਇਹਨਾਂ ਦੇ ਨਾਲ ਇੱਕ ਵੱਡਾ ਮੋਰਚਾ ਇੱਕ ਵੱਡੀ ਲੜਾਈ ਲਈ ਅਸੀਂ ਅੱਗੇ ਵਧ ਸਕੀਏ ਧੰਨਵਾਦ ਇੱਕ ਮੈਂ ਜਿਹੜਾ ਜਬਰਬੁਲਤੀ ਦਿਵਸ ਦੀ ਗੱਲ ਕੀਤੀ ਆ ਕਿ 28 ਤਰੀਕ ਨੂੰ ਇਸੇ ਮਨਾਉਣਾ ਜਬਰ ਕੱਲੇ ਕਿਸਾਨਾਂ ਤੇ ਨਹੀਂ ਹੈ ਮੁਲਾਜ਼ਮਾਂ ਤੇ ਵੀ ਹੋ ਰਿਹਾ ਹੋਰਾਂ ਨੂੰ ਵੀ ਧਮਕਾਇਆ ਜਾ ਰਿਹਾ ਜਦੋਂ ਕਿ ਇਸ ਜਿਹੜਾ ਜਮਹੂਰੀ ਹੱਕ ਆ ਉਹਦੇ ਵਿੱਚ ਸਭ ਨੂੰ ਆਪਣੀਆਂ ਰੈਲੀਆਂ ਪਰਦਰਸ਼ਨ ਹੜਤਾਲਾਂ ਕਰਨ ਦਾ ਹੱਕ ਹੈ ਉਹਨਾਂ ਨੂੰ ਵੀ ਧਮਕੀਆਂ ਦੇ ਦੇ ਕੇ ਕਿਸੇ ਨੂੰ ਸਸਪੈਂਡ ਕਰਤਾ ਕਿਸੇ ਨੂੰ ਕੁੱਸ਼ ਕਰਤਾ ਮੈਂ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵਰਗਾਂ ਨੂੰ ਅਪੀਲ ਕਰਦੇ ਆਂ ਅਸੀਂ ਜਿਹੇ ਕੋਈ ਵੀ ਵਰਗ ਹੈ ਜਿਹੜਾ ਇਸ ਦੇ ਉਹ ਜ਼ਬਰਦਸਤਕਾਰ ਹੋਇਆ ਵਾ ਉਹ 28 ਤਰੀਕ ਨੂੰ ਵੱਡੇ ਜਿਹੜੇ ਅਸੀਂ ਕਟ ਕਰ ਰਹੇ ਆ ਉਹਨਾਂ ਦੇ ਵਿੱਚ ਸ਼ਾਮਲ ਹੋਵੇ ਇਹ ਅਸੀਂ ਬੇਨਤੀ ਕਰਦੇ ਹਾਂ ਸਾਰੇ ਗੱਲਾਂ ਰਵਿੰਦਰ ਪਟਿਆਲਾ ਜੀ ਸਤਾਰਿਓ ਦੋਸਤੋ ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਪੰਜਾਬ ਦੀ ਸਰਕਾਰ ਤੇ ਵਿਜੀਬਲੀ ਨਜ਼ਰ ਆ ਰਹੇ ਪਿਛਲੇ ਸਮੇਂ ਦਾ ਅਸੀਂ ਪੈਟਰਨ ਦੇਖ ਰਹੇ ਆ ਪੰਜਾਬ ਨੂੰ ਇੱਕ ਪੂਲਸ ਸਟੇਟ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਸੰਯੁਕਤ ਸਾਨ ਮੋਰਚੇ ਦਾ ਚੰਡੀਗੜ੍ਹ ਧਰਨਾ 7 ਦਿਨਾਂ ਦਾ ਉਸ ਨੂੰ ਪੰਜਾਬ ਨੂੰ ਖੁੱਲੀ ਜੇਲ ਬਣਾ ਕੇ ਉਹ ਰੋਕਿਆ ਗਿਆ ਜਦੋਂ ਕਿ ਸਾਡਾ ਜਮਹੂਰੀ ਹੱਕ ਸੀ ਸਾਰੀ ਕੂਟਨੀਤਿਕ ਤੇ ਸਿਆਸੀ ਨੈਤਿਕਤਾ ਉਲੰਘ ਕੇ ਸਾਥੀ ਬੁਲਾਏ ਗਏ ਇਨਵਾਈਟ ਸੀ ਉਹ ਡਿਸਕਸ਼ਨ ਲਈ ਜਦੋਂ ਵਾਪਸ ਜਾ ਰਹੇ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੰਸਾਰ ਦੇ ਇਤਿਹਾਸ 'ਚ ਇਹ ਜੀਆਂ ਰੇਅਰ ਐਗਜ਼ਾਮਪਲਾਂ ਹੋਣਗੀਆਂ ਇਹ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਕੂਟਨੀਤਿਕ ਫੇਲਰ ਹੈ ਸਾਰੇ ਦਸਾਂ ਦਾ ਇਹ ਔਰ ਉਸ ਤੋਂ ਬਾਅਦ ਜੋ ਉਥੇ ਬਲਡوزر ਇਹ ਕਹਾਣੀਆਂ ਦਾ ਪੈਟਰਨ ਇੱਥੇ ਨਹੀਂ ਹੈ ਪਟਿਆਰੇ ਕਰਨੋਤ ਸਾਹਿਬ ਨਾਲ ਜੋ ਕੁਝ ਹੋਇਆ ਪੁਲਿਸ ਦੀ ਹੈ ਜਿਸ ਤਰ੍ਹਾਂ ਵਾਗਾ ਖੁੱਲੀਆਂ ਛੱਡੀਆਂ ਨੇ ਹੁਣ ਮਤਲਬ ਇੱਕ ਏਡੇ ਵੱਡੇ ਅਧਿਕਾਰੀ ਦੇ ਨਾਲ ਜਿਸ ਤੰਗ ਨਾਲ ਬਿਹੇਵ ਕੀਤਾ ਗਿਆ ਅੱਜ ਅਸੀਂ ਇਹ ਮੰਨ ਕਰਦੇ ਹਾਂ ਕਿ ਉਹਨਾਂ ਪੁਲਿਸ ਅਧਿਕਾਰੀਆਂ ਤੇ ਸਖ਼ਤ ਕਾਰਵਾਈ ਕੀਤੀ ਜਾਵੇ ਅਸੀਂ ਕਰਨਾਲ ਸਾਹਿਬ ਦੇ ਨਾਲ ਇਸ ਸਮਾਰਦੇ ਵਿੱਚ ਉਹਨਾਂ ਦੇ ਪਰਿਵਾਰ ਨਾਲ ਸਟੈਂਡ ਕਰ ਰਹੇ ਹਾਂ ਪਟਿਆਲੇ ਮਹਿੰਦਰਾ ਕਾਲਜ ਦੇ ਵਿੱਚ ਇੱਕ ਵਿਦਿਆਰਥੀ ਕਿਸਾਨਾਂ ਦੇ ਖਿਲਾਫ ਇਸ ਰੈਪ੍ਰੈਸ਼ਨ ਦੇ ਖਿਲਾਫ ਜਦੋਂ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ ਉਸ ਨੂੰ ਕਾਲਜ ਦੇ ਵਿੱਚੋਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਕੀ ਪੰਜਾਬ ਚ ਕੋਈ ਡੈਮੋਕਰੈਟਿਕ ਸਪੇਸ ਨਹੀਂ ਹੈ ਕੀ ਸਾਡੇ ਕੋਲੇ ਸੰਵਿਧਾਨਕ ਹੱਕ ਨਹੀਂ ਹੈ ਕਿ ਅਸੀਂ ਪ੍ਰੋਟੈਸਟ ਕਰ ਸਕੀਏ ਕੀ ਪੰਜਾਬ ਸਰਕਾਰ ਸਾਡਾ ਇਹ ਅਧਿਕਾਰ ਖੋਣ ਤੇ ਆਈ ਹੈ ਇਸ ਕਰਕੇ ਅਸੀਂ ਆਪਣੀਆਂ ਸਾਰੀਆਂ ਗਤੀਵਿਧੀਆਂ ਨੂੰ ਬਰਾਮਦ ਦਿੰਦੇ ਹੋਏ ਇੱਕ ਵਾਰੀ 28 ਤਰੀਕ ਨੂੰ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾਵਾਂਗੇ ਮੰਗ ਕੀਤੀ ਜਾਊਗੀ ਕਿ ਸਾਰੇ ਕਿਸਾਨਾਂ ਨੂੰ ਪੂਰੀ ਰਿਹਾ ਕੀਤਾ ਜਾ ਉਹਨਾਂ ਦਾ ਸਾਜੋ ਸਮਾਨ ਵਿੱਚੀ ਉਹਨਾਂ ਦੇ ਸੰਦ ਟਰੈਕਟਰ ਜੋ ਕੁਛ ਵੀ ਹੈ ਉਹ ਵਾਪਸ ਕੀਤਾ ਜਾਵੇ ਉਹਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਪੂਰੀ ਜਾਣਕਾਰੀ ਜਲਦੀ ਉਹ ਮੁਹੱਈਆ ਕਰਾਈ ਜਾਵੇ ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜੇ ਹੋਰ ਰਿਪ੍ਰੈਸ਼ਨ ਦੇ ਈਸ਼ੂ ਨੇ ਚਾਹੇ ਉਹ ਕर्नल ਸਾਹਿਬ ਵਾਲਾ ਜੇ ਵਿਦਿਆਰਥੀ ਬਹਾਲ ਨਾ ਕੀਤਾ ਉਹਦੀ ਐਂਟਰੀ ਨਾ ਖੋਲੀ ਇਹ ਸਾਰੀਆਂ ਚੀਜ਼ਾਂ ਤੇ 28 ਤਰੀਕ ਨੂੰ ਵੱਡੇ ਪ੍ਰਦਰਸ਼ਨ ਜ਼ਿਲ੍ਹਾ ਕੇਂਦਰਾ ਤੇ ਮੁਜਾਹਰੇ ਕਰਕੇ ਧਰਨੇ ਦਿੱਤੇ ਜਾਣਗੇ ਔਰ ਉਸ ਸਮੇਂ ਮੰਗ ਪੱਤਰ ਹੈ ਜਿਹੜਾ ਉਹ ਸਪਸ਼ਟ ਸਰਕਾਰ ਨੂੰ ਦਿੱਤਾ ਜਾਊ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਸ ਮਾਮਲੇ 'ਚ ਇਹ ਰਿਪ੍ਰੈਸ਼ਨ ਬੰਦ ਕਰਕੇ ਇੱਕ ਸਾਂਝਾਗਰ ਮਾਹੌਲ ਨਹੀਂ ਬਣਾਉਂਦੀ ਉਨੀ ਦੇਰ ਤੱਕ ਸਾਡੇ ਲਈ ਮੁਨਾਸਬ ਨਹੀਂ ਹੈਗਾ ਕਿ ਅਸੀਂ ਸਰਕਾਰ ਨਾਲ ਪੰਜਾਬ ਦੀਆਂ ਮੰਗਾਂ ਤੇ ਕੋਈ ਵੀ ਹੱਲੇ ਚਰਚਾ ਕਰੀਏ ਅਸੀਂ ਤਿਆਰ ਹਾਂ ਗੱਲਬਾਤ ਤਾਂ ਕਦੀ ਨਹੀਂ ਭਜਦੇ ਪਰ ਪੰਜਾਬ ਸਰਕਾਰ ਦੀ ਜਿੰਮੇਵਾਰੀ ਹੈ ਕਿ ਇੱਕ ਮਨਾਸਬ ਮਾਹੌਲ ਤਿਆਰ ਕਰੇ ਜਬਰ ਬੰਦ ਕਰਕੇ ਪੰਜਾਬ ਚ ਜਮਹੂਰੀ ਪ੍ਰਬੰਧ ਹੈ ਜਿਹੜਾ ਉਸ ਦੀ ਬਹਾਲੀ ਵਾਰੇ ਪਾਸੇ ਨੂੰ ਕਦਮ ਪੁੱਟੇ ਕੋਈ ਸਵਾਲ ਹੈ ਕਿਸੇ ਸਾਥੀ ਦਾ ਤੁਹ ਕਰ ਸਕਦੇ ਇਹ ਕੀ ਸਮਝਿਆ ਜਾਵੇ ਜੀ ਇਹ ਕਿ ਭਗਵੰਤਰੀ ਚੱਲ ਰਹੀ ਨੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਸਮਝਦੇ ਕਿ ਉਹ ਅਸਲ ਚ ਡਰਾਇਆ ਜਾ ਰਿਹਾ ਹੈ ਧਮਕਾਇਆ ਜਾ ਰਿਹਾ ਹੈ ਜਾਂ ਕੋਈ ਹੋਰ ਕਾਰਨ ਲੱਗਦਾ ਕਿਸੇ ਤਰੀਕੇ ਦਾ ਹੰਕਾਰੀ ਤੌਰ ਤੇ ਉਹ ਕੁਝ ਦੇਖਦੇ ਹੋ। ਦੇਖੋ ਕੋਈ ਵੀ ਸਰਕਾਰ ਹੈ ਉਹਦੇ ਲਈ ਇਲੈਕਸ਼ਨ ਮੁੱਖ ਹੁੰਦੀ ਹੈ। ਵੋਟਾਂ ਮੁੱਖ ਹੁੰਦੀਆਂ ਹੁੰਦੇ ਲਈ। ਇਹ ਜਿਹੜੀ ਕਵਰਾਟ ਦੇ ਵਿੱਚੋਂ ਕੀਤਾ ਇਹ ਸਾਰਾ ਕੁਝ ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਕਵਰਾਟ ਦੇ ਵਿੱਚ ਆਈ ਹੋਈ ਹੈ ਪੰਜਾਬ ਸਰਕਾਰ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜੀ ਐਮਐਲਏ ਦੀ ਚੋਣਾਂ ਉੱਥੇ ਇਹਨਾਂ ਨੇ ਜਿਹੜਾ ਆਪਣਾ ਕੋਈ ਵਕਾਰ ਬਣਾਇਆ ਹੋਇਆ ਕਿ ਜੇ ਲੁਧਿਆਣਾ ਨਾ ਜਿੱਤਿਆ ਗਿਆ ਤਾਂ ਪੰਜਾਬ ਕਿਉਂ ਹਾਰਾਂਗੇ ਉਹ ਜਿੰਨੇ ਇੰਡਸਟਰੀਅਲ ਲੁਧਿਆਣਾ ਦੇ ਵਿੱਚ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਘਾਟਾ ਪੈ ਰਿਹਾ ਘਾਟਾ ਪੈ ਰਿਹਾ ਉਹਨਾਂ ਦੇ ਦਬਾਅ ਹੀ ਥਾ ਕੇ ਉਹਨਾਂ ਨੇ ਕਿਹਾ ਰਸਤੇ ਖਿਲਾਓ ਜੇ ਐਮਐਲਏ ਜਿਤਾਉਣਾ ਤਾਂ ਇਸ ਕਰਕੇ ਫਿਰ ਉਹਨਾਂ ਨੇ ਇਦਾਂ ਨੂੰ ਤੁਰੇ ਹੋਏ ਨੇ ਘਵਰਾਟ ਦੇ ਵਿੱਚ ਨੇ ਇਹ ਘਵਰਾਟ ਤੋਂ ਉਹਨਾਂ ਨੂੰ ਬਚਣਾ ਚਾਹੀਦਾ ਹੈਸਿਸ ਹੁੰਦੇ ਹਨ ਪੰਜਾਬ ਦੇ ਇੰਚਾਰਜ ਲਾਤਾ ਕਿਵੇਂ ਦੇਖਦੇ ਹੋ ਦਿੱਲੀ ਬੁਝਦੀ ਪੰਜਾਬ ਭਾਰੀ ਲਾਤਾ ਮੈਨੂੰ ਲੱਗਦਾ ਕਿ ਇਹ ਕੁਐਸਚਨ ਨਹੀਂ ਸਾਡਾ ਸਿੰਪਲ ਸਿੱਧਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਸਾਈਡ ਇਫੈਕਟ ਹੈ ਦਿੱਲੀ ਦੀ ਹਾਲ ਦਾ ਔਰ ਅਮਦਸ਼ਾਹ ਦੀ ਡਿਜ਼ਾਈਨ ਦੇ ਨਾਲ ਰਲ ਕੇ ਇਹ ਸਾਰਾ ਰੈਪ੍ਰੈਸ਼ਨ ਬਿਲਡ ਕਰ ਰਹੀ ਹੈ ਦੋ ਚੀਜ਼ਾਂ ਦਾ ਖਿਆਲ ਰੱਖੋ ਇੰਡੀਅਨ ਗਵਰਨਮੈਂਟ ਫ੍ਰੀ ਟ੍ਰੇਡ ਐਗਰੀਮੈਂਟਲੀ ਯੂਐਸਏ ਯੂਰੋਪੀਅਨ ਯੂਨੀਅਨ ਤੇ ਨਿਊਜ਼ੀਲੈਂਡ ਨਾਲ ਗੱਲਬਾਤ ਚਲਾ ਰਹੀ ਹੈ ਇਹ ਸਾਰਾ ਕੁਝ ਸੰਸਾਰ ਦੀਆਂ ਵੱਡੀਆਂ ਬਹੁ ਕੌਮੀ ਕੰਪਨੀਆਂ ਸਾਹਮਣੇ ਦੇਸ਼ ਨੂੰ ਵੇਚਣ ਦੀ ਤਿਆਰੀ ਹੈ ਕੀ ਭਗਵੰਤ ਮਾਨ ਸਾਹਿਬ ਇਸ ਮਾਮਲੇ 'ਚ ਸਰਕਾਰ ਦੀ ਮਦਦ ਕਰ ਰਹੇ ਨੇ ਉਹ ਕਹਿ ਰਹੇ ਨੇ ਕਿ ਇਸ ਰਸਟਿਆਂ ਦੇ ਰੂਪਨ ਕਰਕੇ এমਪਲੋਇਮੈਂਟ ਜਨਰੇਸ਼ਨ ਨਹੀਂ ਹੋਈ ਸਾਡਾ ਇੱਕੋ ਹੈ ਕਿ 3 ਸਾਲਾਂ ਦਾ ਆਪਣਾ ਫੇਲਰ ਕਿਸਾਨਾਂ ਦੇ ਉੱਪਰ ਮਾਸੂਟੋ ਪੰਜਾਬ ਹਾਈ ਕੋਰਟ ਦਾ ਫੈਸਲਾ ਸੀਗਾ ਕਿ ਰਾਹ ਹਰਿਆਣੇ ਨੇ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਆਪਣੀ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸਾਡੇ ਮਨਿਸਟਰ ਬੋਲ ਰਹੇ ਨੇ ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਕਿਸਾਨਾਂ ਨਾਲ ਮਸਲੇ ਗੱਲਬਾਤ ਰਾਹੀਂ ਹੱਲ ਕਰਕੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਬਾਅ ਬਣਾਇਆ ਕਿ ਮੀਟਿੰਗ ਇੰਨੀ ਲੇਟ ਗਈਓ ਮੀਟਿੰਗ ਛੇਤੀ ਹੋਵੇ ਤਾਂ ਜੋ ਮਸਲੇ ਹੱਲ ਹੋਣ ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਬਾਹ ਫੜਨ ਵਾਲੇ ਪਾਸੇ ਪੰਜਾਬ ਦੇ ਬਾਕੀ ਵਰਗਾਂ ਦੀ ਬਾਹ ਫੜਨ ਵਾਲੇ ਪਾਸੇ ਆਉਣਾ ਚਾਹੀਦਾ ਨਾ ਕਿ ਜ਼ਬਰਨਾਂ ਲੋਕਾਂ ਨੇ ਮੰਗਾ ਮਸਨਿਆਂ ਦੀ ਆਵਾਜ਼ ਨੂੰ ਦਬਾਇਆ ਜਾਵੇ ਜ਼ਬਰਨ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ ਇਸੇ ਕਰਕੇ ਜ਼ਬਰ ਤੇ ਖਲਾਫ 22 ਤਰੀਕ ਨੂੰ ਪ੍ਰੋਟੈਸਟ ਹੋਣਗੇ ਅਸੀਂ ਜਿਹੜਾ ਇੰਚਾਰਜ ਲਾਇਆ ਗਿਆ ਇੱਕ ਮਿੰਟ ਦਾ ਜਵਾਬ ਦੇ ਦਿੰਦੇ ਆ ਅੱਜ ਦੀ ਤੁਹਾਡੀ ਖਬਰ ਵੀ ਸੀ ਕਿ ਤੁਸੀਂ ਮੀਟਿੰਗ 'ਚ ਨਹੀਂ ਜਾ ਰਹੇ ਪਰ ਹੁਣ ਖਬਰ ਇਹ ਬਣ ਰਹੀ ਹੈ ਕਿ ਤੁਸੀਂ ਰਾਜਪਵਨ ਵੱਲ ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਨਹੀਂ ਕਰ ਰਹੇ ਉਹਨੂੰ ਕੀ ਸਮਝੀਏ ਕਿ ਹੁਣ ਆਪਣੀ ਗ੍ਰਿਫਤਾਰੀ ਤੋਂ ਡਰ ਲੱਗਦਾ ਕਿ ਐਸਕੇਮ ਕਿਉਂ ਨਹੀਂ ਕਰ ਰਿਹਾ ਮਾਰਚ ਤੋਂ ਪਿੱਛੇ ਕਿਉਂ ਵਟਿਆ ਬਿਲਕੁਲ ਨਹੀਂ ਜਿਹੜਾ ਅਸੀਂ ਕਿਹਾ ਕਿ ਉਹ ਜਿਹੜੀਆਂ ਜਰਨਲ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਅੱਜ ਜਿਹੜਾ ਜਾਬਰ ਕੀਤਾ ਇਹ ਉੱਪਰ ਆ ਗਿਆ ਉਹਦੇ ਇਸ ਕਰਕੇ ਉਸ ਨੂੰ ਸਸਪੈਂਡ ਕੀਤਾ ਨਾ ਕਿ ਡਰਾ ਨਾ ਕਦੇ ਡਰ ਰਹੇ ਆ ਤੇ ਨਾ ਹੀ ਡਰਨਾ ਮੈਂ ਦੀਪਕ ਜੀ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੇ ਜੇ ਜ਼ਬਰਦਸਤ ਰਸਤਾ ਬੰਦ ਨਾ ਕੀਤਾ ਤਾਂ ਕੱਲਾ ਵਿਧਾਨ ਸਭਾ ਵਾਲ ਮਾਰਚ ਨਹੀਂ ਸਾਨੂੰ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਵੀ ਪ੍ਰਦਰਸ਼ਨ ਨਹੀਂ ਕਰੇ ਤੇ ਤੁਸੀਂ ਜਾਣਗੇ ਅਨਲਾਨੀ ਐਮਰਜੈਂਸੀ ਹੈ ਔਰ ਇਸੇ ਨੂੰ ਚੁਣੌਤੀ ਹੈ ਜਿੱਥੋਂ ਤੱਕ ਜੇ ਫੜਨ ਦਾ ਸਵਾਰ ਹੈ ਅਸੀਂ ਨਾ ਪੈਣਾ ਕਦੇ ਇਸ ਮਾਮਲੇ ਦੇ ਪਿੱਛੇ ਹਟਿਆ ਸੰਘਰਸ਼ ਦੇ ਰਾਹ 'ਚ ਅਸੀਂ ਲੋਕਾਂ ਦੀ ਆਵਾਜ਼ ਉਠਾਉਣੀ ਕਿਸਾਨਾਂ ਦੇ ਮੰਗਾ ਮਸਲੇ ਉਠਾਉਣੇ ਨੇ ਵਾਜਬ ਮੰਗਾ ਮਸਲੇ ਉਠਾਉਣੇ ਨੇ ਜੇ ਇਹਨਾਂ ਨੂੰ ਹੱਲ ਨਹੀਂ ਕਰਨਾ ਸਰਕਾਰ ਸਿਰਫ ਤਾਨਾਸ਼ਾਹੀ ਕਰ ਜਬਰ ਕਰਨਾ ਚਾਹੁੰਦੀ ਹੈ ਤਾਂ ਪੰਜਾਬ ਦੀ ਕਿਸਾਨ ਲਹਿਰ ਨੂੰ ਇਹ ਚੁਣੌਤੀ ਮਨਜ਼ੂਰ ਹੈ ਅਸੀਂ ਇਹਦਾ ਜਵਾਬ ਦੇਵਾਂਗੇ